ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਇਸ ਧਰਤੀ ਤੇ ਆਉਂਦੇ ਆ ਤੇ ਮਹਾਰਾਜ ਨੇ ਜਿੱਥੇ ਅਨੇਕਾਂ ਹੀ ਬੁਰਾਈਆਂ ਦੂਰ ਕੀਤੀਆਂ ਤੇ ਮਹਾਰਾਜ ਨੇ ਇਸਤਰੀ ਨੂੰ ਬੜਾ ਵੱਡਾ ਦਰਜਾ ਦਿੱਤਾ। ਤੇ ਮਹਾਰਾਜ ਜਦੋਂ ਆਪਾਂ ਆਸਾ ਦੀ ਵਾਰ ਪੜ੍ਹਦੇ ਆ ਤੇ ਉਹਦੇ ਵਿੱਚ ਕਹਿੰਦੇ ਆ ਨਾ ਕਿ ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ। ਤੇ ਫਿਰ ਧੀਆਂ ਬੱਚੀਆਂ ਦੇ ਬਾਬਤ ਵੀ ਮਹਾਰਾਜ ਕਹਿੰਦੇ ਆ, ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਦੇ ਬਚਨ ਆ, ਜਿੱਥੇ ਮਾਲਕ ਕਹਿੰਦੇ ਕਿ ਬਾਲ ਕੰਨਿਆ ਕੋ ਬਾਪ ਪਿਆਰਾ, ਭਾਈ ਕੋ ਅਤ ਭਾਈ। ਜਿਵੇਂ ਕਹਿੰਦੇ ਜਿਹੜੀ ਬਾਲ ਕੰਨਿਆ ਬੱਚੀ ਆ, ਉਹਨੂੰ ਆਪਣਾ ਪਿਤਾ ਦੇ ਨਾਲ ਬੜਾ ਸਨੇਹ ਹੁੰਦਾ ਤੇ ਭਰਾ ਨੂੰ ਭਰਾ ਦੇ ਨਾਲ ਬੜਾ ਪਿਆਰ ਆ। ਤੇ ਹੁਣ ਕੀ ਹੋ ਗਿਆ, ਸਾਡਾ ਸੰਸਾਰ ਕਿਹੜੇ ਪਾਸੇ ਤੁਰ ਪਿਆ? ਧੀਆਂ ਬੱਚੀਆਂ ਦੇ ਅੰਦਰ ਤੇ ਆਪਣੇ ਪਿਓ ਦੇ ਪ੍ਰਤੀ ਬੜਾ ਪਿਆਰ ਆ, ਆਪਣੇ ਭਰਾਵਾਂ ਦੇ ਪ੍ਰਤੀ ਵੀ ਬੜਾ ਪਿਆਰ ਆ। ਕਹਿੰਦੇ ਕਿਸੇ ਦੇ ਤਿੰਨ ਪੁੱਤਰ ਸੀ ਤੇ ਇੱਕ ਧੀ ਸੀ। ਤੇ ਬਾਪੂ ਤਿਆਰ ਹੋ ਕੇ ਬਾਹਰ ਜਾ ਰਿਹਾ, ਘਰ ਤੋਂ ਬਾਹਰ ਚੱਲਿਆ ਕਿਤੇ ਕੰਮ ਤੇ ਬਾਹਰ ਜਾ ਰਿਹਾ ਤੇ ਪੱਗ ਨੂੰ ਕਿਤੇ ਕਮਰੇ ਦੇ ਵਿੱਚ ਕਿਤੇ ਵੜ ਗਿਆ ਹੋਣਾ ਕੋਈ ਕੰਮ ਤੇ ਪੱਗ ਨੂੰ ਕਿਤੇ ਮਿੱਟੀ ਲੱਗੀ ਆ ਤੇ ਤੁਰਿਆ ਜਾ ਰਿਹਾ ਤੇ ਪੁੱਤ ਵੇਖਿਆ ਵੀ ਆ ਕਿਸੇ ਨੇ ਤੇ ਕੋਈ ਸਾਫ਼ ਕਰਨ ਦੀ ਗੱਲ ਨਹੀਂ। ਧੀ ਗਈ ਭੱਜ ਕੇ ਤੇ ਆਪਣੀ ਚੁੰਨੀ ਦੇ ਨਾਲ ਆਪਣੇ ਬਾਪੂ ਦੀ ਪੱਗ ਦੀ ਮਿੱਟੀ ਸਾਫ਼ ਕੀਤੀ ਆ। ਤੇ ਚਾਹੀਦੀ ਵੀ ਆ, ਵੇਖੋ ਕਿੰਨਾ ਪਿਆਰ ਆ। ਤੇ ਦੂਜੇ ਪਾਸੇ ਇੱਥੇ ਇੱਕ ਹੋਰ ਵੀ ਪਹਿਲੂ ਆ, ਜੇ ਬਾਪ ਨਾਲ ਧੀਆਂ ਦੇ ਵੀ ਪਿਆਰ ਕਰਦਾ ਤੇ ਉਹਨਾਂ ਦਾ ਵੀ ਫਰਜ਼ ਆ ਕਿ ਇੱਕ ਤੇ ਪੱਗ ਸਾਫ਼ ਕੀਤੀ ਆ ਤੇ ਬੱਚੀਆਂ ਨੇ ਆਪਣੇ ਪਿਤਾ ਦੀ ਪੱਗ ਦੀ ਲਾਜ ਵੀ ਰੱਖਣੀ ਆ। ਤੇ ਅੱਜ ਸੰਸਾਰ ਕਿਹੜੇ ਪਾਸੇ ਜਾ ਰਿਹਾ? ਅਸੀਂ ਆਪਣੇ ਪੁੱਤਾਂ ਨੂੰ ਕਾਮਯਾਬ ਕਰਨ ਦੇ ਵਾਸਤੇ ਧੀਆਂ ਦੀ ਬਲੀ ਦੇਈ ਜਾਂਦੇ ਆ। ਨਖੱਟੂ ਪੁੱਤ ਆ, ਕਿਸੇ ਕੰਮ ਦਾ ਨਹੀਂ, ਕੋਈ ਕੰਮ ਨਹੀਂ ਕਰਦਾ, ਪੜ੍ਹਿਆ ਨਹੀਂ, ਤੇ ਧੀ ਨੂੰ ਵਿਆਹ ਦਿਓ ਜੀ ਅਮਰੀਕਾ, ਕੈਨੇਡਾ, ਭਾਵੇਂ ਕਿਸੇ ਬੁੱਢੇ ਦੇ ਨਾਲ 50-50 ਸਾਲਾਂ ਦੇ ਨਾਲ ਵਿਆਹ ਕੇ ਤੋਰੀ ਜਾਂਦੇ, 60-60 ਸਾਲਾਂ ਦੇ ਨਾਲ। ਕੀ ਆ, ਮੁੰਡੇ ਨੂੰ ਵੀ ਲੈ ਜੂਗੀ, ਆਪਣੇ ਭਰਾ ਨੂੰ ਲੈ ਜੂਗੀ ਨਾਲ। ਇਹੀ ਆ ਨਾ, ਨਖੱਟੂ ਪੁੱਤ ਆ ਤੇ ਬਲੀ ਧੀ ਦੀ ਦੇ ਰਹੇ ਆ। ਉਹ ਭਾਵੇਂ ਜਾਂਦੇ ਰੰਡੇਪਾ ਹੰਢਾਵੇ, ਰੰਡੇਪਾ ਹੀ ਹੰਢਾਉਣਾ ਜਦੋਂ ਬਾਹਰ ਜਾ ਕੇ ਛੱਡ ਦੇਣਾ।
ਭਰਾਵਾਂ ਦੇ ਨਾਲ ਵਿਆਹ ਕਰਾਈ ਜਾ ਰਹੇ ਆ, ਮਾਮਿਆਂ ਦੇ ਮੁੰਡੇ, ਤਾਇਆਂ ਚਾਚਿਆਂ ਦੇ ਮੁੰਡੇ। ਕਿਹੜੇ ਪਾਸੇ ਤੁਰ ਪਿਆ ਇਹ ਸਮਾਜ? ਸਾਡਾ ਪੰਜਾਬ ਕਿਹੜੇ ਪਾਸੇ ਜਾ ਰਿਹਾ? ਕੁਛ ਵੀ ਨਹੀਂ ਵੇਖਦੇ, ਕੇਵਲ ਇੱਕ ਪੈਸਿਆਂ ਦੀ ਖਾਤਰ। ਔਰ ਉਲਟਾ ਇੱਕ ਹੋਰ ਹੁਣ ਕੰਮ ਚੱਲਿਆ ਏ ਬਹੁਤ ਵੱਡਾ, ਜਿੱਥੇ ਇਹ ਤੇ ਹੈਗਾ ਹੀ ਇੱਕ ਆ ਜੋ ਰੀਲਾਂ ਬਣਨ ਲੱਗ ਪਈਆਂ, ਆਪਣੇ ਭਰਾ ਹੀ ਆਪਣੀਆਂ ਭੈਣਾਂ ਦੀਆਂ ਰੀਲਾਂ ਬਣਾਈ ਜਾਂਦੇ ਆ, ਆਪਣੀਆਂ ਘਰ ਵਾਲੀਆਂ ਦੀਆਂ ਰੀਲਾਂ ਬਣਾਈ ਜਾਂਦੇ ਆ। ਉਹ ਭਾਈ, ਜੇ ਕੋਈ ਤੁਹਾਨੂੰ ਗੁਣ ਆਉਂਦਾ, ਕੋਈ ਚੰਗਾ ਕੰਮ ਆਉਂਦਾ ਹੈ ਤੇ ਉਹ ਜ਼ਰੂਰ ਕਰੋ। ਲੱਚਰਪੁਣਾ ਹੈ ਜੋ, ਉਹ ਮੋਬਾਈਲਾਂ ਤੇ ਨਾ ਪਾਓ, ਇਸ ਤੋਂ ਗੁਰੇਜ਼ ਕਰੋ। ਆਪਣੀਆਂ ਭੈਣਾਂ ਦੀਆਂ ਵੀਡੀਓ ਬਣਾ ਬਣਾ ਕੇ ਪਾਈ ਜਾਣਗੇ ਵੀ ਵਿਊ ਮਿਲਦੇ ਆ ਸਾਨੂੰ, ਡਾਲਰ ਆਉਂਦੇ ਆ। ਇਸ ਤੋਂ ਬਚੋ। ਪੰਜਾਬ ਕਿਹੜੇ ਪਾਸੇ ਜਾ ਰਿਹਾ? ਪਹਿਲਾਂ ਤੇ ਲੋਕੀ ਸਿਨੇਮਿਆਂ ਤੇ ਇਤਿਆਦਿਕ ਕਈਆਂ ਥਾਵਾਂ ਤੇ ਲੱਚਰਪੁਣਾ ਵੇਖਣ ਜਾਂਦੇ ਸੀ, ਤੇ ਅੱਜ ਮੋਬਾਈਲ ਦੇ ਵਿੱਚ ਹੀ ਰਿਚਾਰਜ ਕਰਾਓ ਤੇ ਜੋ ਮਰਜ਼ੀ ਵੇਖੀ ਜਾਓ। ਇਹ ਭਾਈ ਸਮਾਜ ਨੂੰ ਸੁਧਾਰਨ ਦੀ ਲੋੜ ਆ। ਜੇ ਮਾਲਕ ਨੇ ਸਾਨੂੰ ਇੰਨੀ ਆਜ਼ਾਦੀ ਦੇ ਹੀ ਦਿੱਤੀ, ਕਿਉਂਕਿ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਨੇ ਇਹ ਆਜ਼ਾਦੀ ਸਾਨੂੰ ਦਿੱਤੀ ਆ। ਗੋਇੰਦਵਾਲ ਸਾਹਿਬ ਦੀ ਧਰਤੀ ਤੇ ਜਦੋਂ ਅਕਬਰ ਬਾਦਸ਼ਾਹ ਆਇਆ ਸੀ ਨਾ ਆਪਣੀਆਂ ਰਾਣੀਆਂ ਦੇ ਨਾਲ, ਤੇ ਉਹਨਾਂ ਨੇ ਵੀ ਘੁੰਡ ਕੱਢੇ ਸੀ। ਘੁੰਡ ਕੱਢੇ ਸੀ ਤੇ ਮਾਲਕ ਨੇ ਕਿਹਾ ਸੀ, ਜਿੱਥੇ ਪਹਿਲਾਂ ਪੰਗਤ ਤੇ ਫਿਰ ਪਾਛੇ ਸੰਗਤ। ਤੇ ਕਹਿੰਦੇ ਕੋਈ ਵੀ ਗੁਰੂ ਘਰ ਦੇ ਵਿੱਚ ਧੀ, ਬੱਚੀ, ਭੈਣ, ਮਾਤਾ ਕੋਈ ਵੀ ਆਵੇ, ਉਸ ਨੇ ਆਪਣਾ ਸਿਰ ਕੱਜਿਆ ਹੋਵੇ ਪਰ ਘੁੰਡ ਨਾ ਕੱਢਿਆ ਹੋਵੇ। ਮਾਲਕ ਨੇ ਸਾਨੂੰ ਆਜ਼ਾਦੀ ਦੇ ਦਿੱਤੀ ਆ ਤੇ ਅਸੀਂ ਉਹਦਾ ਨਜਾਇਜ਼ ਜਿਹੜਾ ਫਾਇਦਾ ਆ ਉਹ ਉਠਾ ਰਹੇ ਆ। ਆਪਣੇ ਭਰਾਵਾਂ ਤੋਂ, ਆਪਣੇ ਮਾਤਾ ਪਿਤਾ ਤੋਂ, ਆਪਣੇ ਪਿਓ ਤੋਂ, ਵੱਡਿਆਂ ਬਜ਼ੁਰਗਾਂ ਤੋਂ ਕੁਝ ਸੰਗ ਕਰਿਆ ਕਰੀਏ ਤੇ ਜੋ ਇਹ ਲੱਚਰਪੁਣਾ ਭਾਈ ਇਹਦੇ ਪਾਸੋਂ ਮੋੜਾ ਆ ਜਾਵੇ, ਅਸੀਂ ਇਸ ਤੋਂ।